ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਤ ਸ਼ਾਮ ਨੂੰ ਆ ਗਏ ਸੀ ਜੀ ਗੋਬਿੰਦ ਧਾਮ ਤੇ ਅਸੀਂ ਹੁਣ ਇੱਥੋਂ ਯਾਤਰਾ ਸ਼ੁਰੂ ਕਰਨ ਲੱਗੇ hemkuntsahib ਦੀ ਉੱਪਰ। ਤੇ ਆਓ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ ਜੀ, ਦਰਸ਼ਨ ਕਰ ਲਏ ਗੁਰੂ ਸਾਹਿਬਾਂ ਦੇ ਆਪਾਂ। ਤੇ ਦੇਖੋ ਸਾਰੇ ਮਤਲਬ ਤਿਆਰ ਆ ਵੀ ਸਾਰੇ ਜਿੰਨੇ ਵੀ ਜਾਨਵਰ ਯਾਤਰਾ ਆ ਇੱਧਰੋਂ, ਇਹ ਸਾਰੇ ਯਾਤਰੂ ਖੜੇ ਜੀ। ਆਪਾਂ ਸਾਹਮਣੇ ਖੜੇ ਆ ਜੀ, ਆਹ gurdwarasahib ਸਾਹਮਣੇ ਆਹ ਵਾਲਾ, ਤੇ ਆਪਾਂ ਇੱਧਰ ਜਾਣਾ ਜੀ। ਇਹ ਆਪਣੇ ਬੰਦੇ ਖੜੇ ਹੋਏ ਆ ਜੀ। ਹਾਂਜੀ, ਕਿਵੇਂ ਲੱਗ ਰਿਹਾ ਜੀ? ਠੀਕ ਹੋ? ਹਾਂਜੀ, ਅਸੀਂ ਯਾਤਰਾ ਸ਼ੁਰੂ ਕਰ ਦਿੱਤੀ ਹੈ ਜੀ। ਤੇ ਆਪਣੇ ਸਾਰੇ ਵੀਰ ਮਲੋਟ ਵਾਲੇ, ਬਠਿੰਡੇ ਵਾਲੇ, ਚੰਡੀਗੜ੍ਹ ਵਾਲੇ, ਹੋਰ ਕਿੱਥੋਂ ਵਾਲੇ, ਜੀਂਦ ਵਾਲੇ, ਸਾਰੇ ਵੀਰ ਪਿੱਛੇ ਸਾਡੇ। ਹਾਂਜੀ, ਆਹ ਦੇਖੋ ਇਹ ਸਾਡਾ ਬਾਈ ਹਰਮਨ ਸਿੰਘ। ਤੇਲ ਤੇਲ ਦੀ ਮਾਲਿਸ਼ ਬਹੁਤ ਵਧੀਆ ਕਰਦਾ।
ਬਾਈ ਜੀ, ਕੀ ਹਾਲ ਆ?
ਤੇ ਆਓ ਜੀ, ਤੁਹਾਨੂੰ ਨਾਲ ਲੈ ਚੱਲਦੇ ਸਫਰਾਂ ਦੇ, ਤੇ ਸਾਡੇ ਚੈਨਲ ਨਾਲ ਬਣੇ ਰਹੋ ਜੀ, ਜੁੜੇ ਰਹੋ। हाँ भाई, कितने पैसे लेते हो घोड़े के? घोड़े कितने पैसे?
पंद्रह सौ रुपये भैया।
पंद्रह सौ रुपया। कम कर लो।
हाँ, काम फिक्स रेट है।
ये बहुत महंगे लगाते हैं घोड़ा भाई साहब,
बहुत महंगे लगाते यार।
गवर्नमेंट रेट है भाई जी।
आपके घोड़े का क्या जाता है, जोर ही लगेगा।
पर हम आए हम पंजाब हम पंजाब से आए हैं, हमारे पट्टों में बहुत जान है।
घोड़े का तेल पानी।
हाँ, वाह वाह, कर रहा है खुशी से।
सिद्धू मूसेवाला।
ਚਲੋ ਜੀ,
ਅਸੀਂ ਨਾਲੇ ਘੋੜਾ
ਸਤਿ ਸ੍ਰੀ ਲੋ ਜੀ, ਮੁੰਡੇ ਪੂਰੇ ਆਪਣੇ ਕਾਇਮ ਆ ਜੀ, ਮੁੰਡੇ ਆਪਣੇ ਕਾਇਮ ਆ ਜੀ ਪੂਰੇ, ਇਹ ਨਹੀਂ ਹਾਰਦੇ।
ਸਤਿ ਸ੍ਰੀ ਅਕਾਲ।
ਅਸੀਂ ਜਦੋਂ ਯਾਤਰਾ ਹੀ ਕਰਨੀ ਹੈ ਤਾਂ ਇਹਦਾ ਘੋੜੇ ਦਾ ਵੇਚਣ ਦਾ ਰੇਟ ਦੱਸੀ ਜਾਂਦੇ ਆ।
ਬਸ
ਨਹੀਂ ਬਵੀ ਓਏ,
ਮੁੰਡੇ ਕਹਿੰਦੇ ਯਾਤਰਾ ਕਰਨੀ ਅਸੀਂ, ਅਸੀਂ ਘੋੜਿਆਂ ਤੋਂ ਕੀ ਕਰਾਣਾ। ਬਸ ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਇਹ ਪਹਾੜ ਚੜ੍ਹਦੇ ਜਾਓ। ਵਾਹਿਗੁਰੂ। ਆਹ ਦੇਖੋ ਜੀ, ਗੋਬਿੰਦ ਧਾਮ ਤੋਂ ਹਾਲੇ ਥੋੜਾ ਦੂਰ ਆਏ ਆ, ਥੋੜਾ ਜਿਹਾ, ਤੇ ਚੜ੍ਹਾਈ ਫੇਰ ਸ਼ੁਰੂ ਹੋ ਗਈ ਹੈਗੀ ਆ।
ਚੜਾਈ ਵਾਕਿਆ ਹੈਗੀ ਓਏ, ਵਾਕਿਆ ਮਾਨਸਾ ਦੇ ਹਰਮਨ ਓਏ।
ਚਲੋ ਜੀ, ਲਓ ਜੀ, ਖਿੱਚਦੇ ਆ ਅੱਗੇ ਕੰਮ ਜਰਾ, ਮਿਲਦੇ ਆ ਜੀ ਫਿਰ। ਉੱਪਰੋਂ ਘੋੜੇ ਆ ਗਏ ਨੇ। ਇਹ ਪੈਸੇ ਬਾਹਲੇ ਮੰਗਦੇ ਨੇ ਯਾਰ, ਆਹ ਪੈਸੇ ਬਾਹਲੇ ਮੰਗਦੇ ਆ।
ਵਿੱਕੀ ਦੇ ਉੱਪਰ ਹੀ ਚੜਦੇ ਨੇ ਦੇਖੀ।
ਉਹ ਥੱਲੋਂ ਆਏ ਆ ਅਸੀਂ।
ਇੱਧਰ ਸੰਗਤਾਂ ਖੜੀਆਂ ਹੋਈਆਂ ਜੀ, ਇੱਧਰ ਘੋੜੇ
ਉਹ ਵਿੱਕੀ ਪਿੱਛੇ ਨਹੀਂ ਨਾ।
ਘੋੜੇ ਘੋੜਿਆਂ ਦੇ ਬੰਦੇ। ਚਲੋ ਜੀ, ਮਿਲਦੇ ਹਾਂ ਜੀ ਅੱਗੇ ਜਾ ਕੇ। ਚਲੋ ਜੀ, ਆਪਾਂ ਹੁਣ ਇੱਧਰ ਜਾਣਾ ਜੀ, ਮਿਲਦੇ ਹਾਂ ਜੀ। ਲੋ ਜੀ, ਦੇਖੋ ਗਲੇਸ਼ੀਅਰ ਨਾਲ ਲੱਦੇ ਹੋਏ ਪਹਾੜ, ਇੱਧਰ ਵੀ ਸਾਰੇ ਪਾਸੇ ਬਰਫ਼ ਹੀ ਬਰਫ਼ ਹੈ ਜੀ। ਉਹ ਆਉਂਦੀ ਸੰਗਤ ਜੀ, ਤੇ ਆਪਾਂ ਉਹ ਸਾਹਮਣੇ ਦੇਖਦੇ ਹੋਣੇ ਤੁਹਾਨੂੰ ਕੈਮਰੇ 'ਚ। ਆ ਪਿੱਛੇ ਮਾਹੌਲ ਇਦਾਂ ਦਾ ਜੀ।
ਆ ਜਾਓ, ਆ ਜਾਓ।
ਆਹ ਦੇਖੋ ਜੀ, ਬਾਈ ਆਪਣੇ ਆਈ ਜਾਂਦੇ ਆ ਜੀ।
पैदल वाला लंबा
ਚਲੋ ਜੀ, ਲੋ ਜੀ, ਆਪਣੇ ਮਿੱਤਰ ਜੀ ਦਰਸ਼ਨ ਕਰਕੇ ਆਏ ਜੀ। ਇਹਨਾਂ ਦਾ ਪੁੱਛਦੇ ਹਾਂ ਆਪਾਂ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਨੂੰ, ਵੀ ਪੌੜੀਆਂ ਵਾਲਾ ਰਸਤਾ ਵਧੀਆ ਕਿ ਪਲੇਨ ਰਸਤਾ ਵਧੀਆ?
ਬਾਈ ਜੀ, ਪੌੜੀਆਂ ਦਾ ਰਸਤਾ ਵਧੀਆ, ਕਿਉਂਕਿ ਦੂਜੇ ਰਸਤੇ ਫਿਸਲਣ ਬਹੁਤ ਜ਼ਿਆਦਾ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਸਲਿੱਪ ਹੁੰਦੇ ਆ, ਕਿਉਂਕਿ ਪੌੜੀਆਂ ਦੇ ਹੱਥ ਨੂੰ ਆ ਜਿਹੜੀ ਗ੍ਰਿਲ ਲੱਗੀ ਇਹਨੂੰ ਹੱਥ ਪੈ ਜਾਂਦਾ ਆਪਣਾ।
ਅੱਛਾ, ਤੇ ਸੰਗਤ ਨੂੰ ਕੀ ਦੇਵਾਂ ਆਪਾਂ, ਮਤਲਬ ਕਹਾਂਗੇ ਵੀ ਤੁਸੀਂ ਪੌੜੀਆਂ ਜਾਓ ਜਾਂ ਉੱਪਰ ਜਾਓ ਦੂਜੇ ਪਲੇਨ ਉੱਪਰ ਚੜ੍ਹਨ ਵਾਸਤੇ ਹੈ?
ਨਹੀਂ, ਪੌੜੀਆਂ ਦਾ ਆਪਾਂ ਨੂੰ ਬੈਸਟ ਹੈ ਜੀ। ਹਾਂਜੀ, ਪੌੜੀਆਂ ਬੈਸਟ ਹੈ ਜੀ, ਉਧਰ ਫਿਸਲਣ ਬਹੁਤ ਜ਼ਿਆਦਾ ਆ।
ਠੀਕ ਆ, ਠੀਕ ਹੈ, ਠੀਕ ਹੈ। ਹਾਂਜੀ ਤੁਸੀਂ?
ਅਸੀਂ ਪੌੜੀਆਂ
ਹਾਂਜੀ ਬਾਈ ਜੀ, ਪੌੜੀਆਂ ਵਾਲਾ ਰਸਤਾ ਬਹੁਤ ਬੈਸਟ ਹੈ, ਬਹੁਤ ਬੈਸਟ ਹੈ।
ਠੀਕ, ਹਾਂਜੀ ਤੁਸੀਂ ਜੀ?
ਜਿੱਦਾਂ ਕਿ ਸਾਰਿਆਂ ਨੇ ਕਿਹਾ ਵੀ ਪੌੜੀਆਂ ਵਾਲਾ ਰਸਤਾ ਬੈਸਟ ਹੈ, ਉਸੇ ਤਰ੍ਹਾਂ ਮੇਰਾ ਵੀ ਪੁਆਇੰਟ ਆਫ View ਇਹੀ ਹੈ ਕਿ ਪੌੜੀਆਂ ਵਾਲਾ ਰਸਤਾ ਦੀ ਬੈਸਟ ਹੈ ਐਜ਼ ਕੰਪੇਅਰ ਟੂ ਦੂਸਰਾ ਰਸਤਾ, ਕਿਉਂਕਿ ਉੱਧਰ ਗਲੇਸ਼ੀਅਰ ਬਣਿਆ ਹੋਇਆ ਤੇ ਉਹਦੇ ਆਪਣਾ ਮੁੱਲ ਲੈਣ ਦਾ ਕੋਈ ਫਾਇਦਾ ਨਹੀਂ, ਜਾਣ ਦੇਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਪਿਛਲੇ ਹਫਤੇ ਹੀ ਪੰਜ ਬੰਦੇ ਥੱਲੇ ਆਏ ਆ, ਛੇ ਪੰਜ ਕੱਢ ਲਏ ਸੀਗੇ, ਇੱਕ ਔਰਤ ਵਿਚਾਰੀ ਰਹਿ ਗਈ, ਉਹਦੀ ਮੌਤ ਹੋ ਗਈ ਰਾਤ ਨੂੰ, ਪਤਾ ਨਹੀਂ ਦੁਪਹਿਰੇ ਜਾਂ ਰਾਤ ਨੂੰ ਫੌਜੀਆਂ ਨੇ ਕੱਢਿਆ ਉਹਨੂੰ।
ਹਾਂਜੀ, ਹਾਂ, ਠੀਕ ਆ, ਹਾਂਜੀ, ਬਿਲਕੁਲ ਬਿਲਕੁਲ। ਅੱਛਾ ਜੀ, ਅੱਛਾ ਜੀ, ਵਾਹ, ਅੱਛਾ ਜੀ,
ਸੋ ਇਹਦੇ ਕਰਕੇ ਵੀ ਆਪਾਂ ਇਹੀ ਪ੍ਰੈਫਰ ਰਸਤਾ ਕਰਾਂਗੇ ਪੌੜੀਆਂ ਵਾਲਾ, ਕਿਉਂਕਿ ਇੱਧਰ ਗ੍ਰਿਲ ਹੈ, ਸੇਫਟੀ ਹੈ, ਇੱਧਰ ਆਪਣੇ ਗਲੇਸ਼ੀਅਰ ਟੁੱਟਣ ਦਾ ਘੱਟ ਘੱਟ ਖਤਰਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਹੋਰ ਠੀਕ ਆ, ਇੱਕ ਵਾਰੀ ਫਿਰ ਲਾਸਟ ਵਾਰੀ ਉਹ ਕਰੋ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਰਬਤ ਹੈ ਜਾਂ
ਹੇਮਕੁੰਟ ਹੈ ਜਹਾਂ, ਪਰਬਤ ਹੈ ਵਹਾਂ।
ਠੀਕ ਹੈ,
ਤੇ ਆਪਣੀ ਸਾਰਿਆਂ ਨੂੰ ਅਪੀਲ ਹੈ ਵੀ ਆਹ ਬਾਈ ਦਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ।
Sikh rider,
ਤੁਹਾਨੂੰ ਹਰੇਕ ਟਰੈਵਲਿੰਗ ਬਾਰੇ ਦੱਸਣਗੇ ਇਹ ਸਿੱਖ
sikhrider.
Sikh rider
ride.
Rider.
ਤੁਹਾਨੂੰ ਬਹੁਤ ਮਿਹਨਤ ਕਰ ਰਹੇ ਨੇ ਭਾਜੀ ਇਹ ਆਪਦਾ ਚੈਨਲ ਚਲਾਉਣ ਲਈ। ਸੋ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਬਾਈ ਦੀ। ਤੇ ਨਹੀਂ ਸਮਝੇ ਗੱਲ ਨੂੰ?
like.
ਠੀਕ ਹੈ ਜੀ, ਵਾਹ ਜੀ ਵਾਹ। ਠੀਕ ਹੈ ਜੀ, ਗੁਰੂ ਸਾਹਿਬ ਕਿਰਪਾ ਕਰਨ।
ਠੀਕ ਹੈ ਜੀ, ਠੀਕ ਹੈ।
ਆਹ ਦੇਖੋ ਜੀ, ਸੰਗਤ ਬੈਠੀ ਜੀ ਉੱਪਰ ਦਰਸ਼ਨ ਕਰਕੇ ਆਏ ਆ। ਉਹ ਪਰਲੇ ਪਹਾੜ ਤੋਂ ਆਏ ਜੀ ਅਸੀਂ, ਤੇ ਆਹ ਸਾਹਮਣੇ ਪੌੜੀਆਂ ਵਾਲਾ ਰਸਤਾ ਜਾਂਦਾ ਜੀ ਇੱਧਰ, ਤੇ ਇੱਧਰ ਜਾਂਦਾ ਜੀ ਸਾਹਮਣੇ ਪਲੇਨ।
ਤੇ ਤੁਸੀਂ ਪੌੜੀਆਂ ਦਾ ਰਸਤਾ ਚੁਣਿਓ, ਉਹ ਰਹਿਣ ਦਿਓ ਕਿਉਂਕਿ ਇਹ 'ਚ ਰਿਸਕ ਬਹੁਤ ਹੈ, ਤਿਲਕਣ ਹੋ ਜਾਂਦੀ ਹੈ ਇਸ ਕਰਕੇ, ਤਾਂ ਕਰਕੇ। ਤੇ ਠੀਕ ਹੈ ਜੀ, ਮਿਲਦੇ ਹਾਂ ਜੀ ਗੋਬਿੰਦ ਧਾਮ। ਤੇ ਬਾਕੀ ਵੀਡੀਓ ਤਾਂ ਬਣਾਉਣੀ ਨਹੀਂ, ਵੀਡੀਓ ਇੱਥੇ ਤੱਕ ਹੈ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਜੀ, ਠੀਕ ਹੈ ਜੀ।
ਹਾਂਜੀ।
ਤੇ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਤੁਹਾਨੂੰ ਨੀਚੇ ਗੋਬਿੰਦ ਧਾਮ। ਲੋ ਜੀ, ਆਪਾਂ ਪਹੁੰਚ ਗਏ ਜੀ ਗੁਰੂ ਦੀ ਕਿਰਪਾ ਨਾਲ ਪਹਾੜਾਂ ਨਾਲ ਖਹਿੰਦੇ ਹੋਏ। ਇੱਧਰ ਜੀ ਆਪਣੇ ਇਸ਼ਨਾਨ ਪਾਣੀ ਕਰਕੇ ਤੇ ਬਾਕੀ ਇੱਧਰ ਸੰਗਤ ਬਹੁਤ ਹੈ ਜੀ ਉੱਪਰਲੇ ਪਾਸੇ। ਬਸ ਆਪਾਂ ਇਸ਼ਨਾਨ ਪਾਣੀ ਕਰ ਲਿਆ ਜੀ, ਦਰਸ਼ਨ ਕਰਦੇ ਹਾਂ ਜੀ। ਓਲੇ ਵਾਹਿਗੁਰੂ, ਬਹੁਤ ਕਿਰਪਾ ਕੀਤੀ ਤੁਸੀਂ, ਪਹੁੰਚ ਗਏ ਜੀ। ਆਹ ਦੇਖੋ ਜੀ ਬਰਫ਼, ਆਹ ਇੱਧਰ ਹੀ ਬਰਫ਼ ਆ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਬਰਫ਼ ਹੈ ਜੀ, ਬਰਫ਼। ਵਾਹਿਗੁਰੂ।
ਕਿਤਨਾ ਪਰਸੋਂ ਆਏਗੇ? ਅੱਛਾ, ਤੇ ਰਾਤ ਨੂੰ ਰੁਕੇ, ਪਰਸੋਂ ਰਾਤ ਰੁਕੇ। Rishikesh ਤੇ ਕੱਲ ਧਾਮ।
ਲੋ ਸੰਗਤ ਜੀ, ਉਹ ਦੇਖੋ, ਉਹ ਨੱਕੋ ਨੱਕ ਭਰਿਆ ਵੀ ਸੰਗਤ, ਉਹ ਦੇਖੋ ਥੱਲੇ ਤੱਕ ਕਿਤੇ ਨਹੀਂ ਰਾਹ ਹੈਗਾ ਲੰਘਣ ਨੂੰ।
ਲੋੜ ਬਿਮਾਰ ਹੋ ਗਿਆ ਤਾਂ ਤੈਨੂੰ।
ਬਸ ਆਹ ਦੇਖੋ ਜੀ, ਆਹ ਦੇਖੋ ਜੀ, ਸੰਗਤ ਤੁਰਦੀ ਨਹੀਂ ਹੈਗੀ ਜੀ, ਕੀ ਕਰੀਏ। ਲੋ ਜੀ, ਅਸੀਂ ਦਰਸ਼ਨ ਕਰਕੇ ਗੁਰੂ ਸਾਹਿਬਾਂ ਦੇ ਚਾਲੇ ਪਾਤੇ ਜੀ, ਤੇ ਥੋੜੀ ਥੋੜੀ ਸਨੋ ਸਨੋ ਪਈ ਜਾਂਦੀ ਹੈ ਜੀ। ਆਹ ਦੇਖੋ ਜੀ, ਆਹ ਪੂਰਾ ਢਕਿਆ ਪਿਆ ਸਨੋ ਨਾਲ ਇੱਧਰ ਵੀ। ਆਹ ਦੇਖੋ, ਇਹ ਸਾਰੀ ਸਨੋ ਆ। ਆਹ ਦੇਖੋ ਜੀ। ਠੀਕ ਹੈ ਜੀ, ਮਿਲਦੇ ਹਾਂ ਜੀ ਗੋਬਿੰਦ।